ਜਿਹੜਾ ਰਵਨੀਤ ਸਿੰਘ ਬਿੱਟੂ ਦਾ ਕੇਂਦਰੀ ਰਾਜ ਮੰਤਰੀ ਬਣਨ ਨੂੰ ਉਹ ਕਹਿ ਰਿਹਾ ਕਿ ਮੈਨੂੰ ਨਹੀਂ, ਪੰਜਾਬ ਨੂੰ ਤੋਹਫਾ ਮਿਲਿਆ। ਹੁਣ ਇਹ ਤੋਹਫੇ ਦੇ ਰੂਪ ਵਿੱਚ ਅੱਗੇ ਕੀ ਦੇਣਾ ਰਵਨੀਤ ਸਿੰਘ ਬਿੱਟੂ ਨੇ ਮੰਤਰੀ ਦੇ ਜ਼ਰੀਏ ਬਣ ਕੇ ਪੰਜਾਬ ਨੂੰ, ਇੱਕ ਵੱਖਰੀ ਗੱਲ ਹੈ। aam aadmi party ਕਹਿ ਰਹੀ ਹੈ, ਉਹਨਾਂ ਦੇ ਮੰਤਰੀ ਕਹਿ ਰਿਹਾ, ਮੁੱਖ ਮੰਤਰੀ ਨੇ ਕਹਿ ਦਿੱਤਾ, ਰਵਨੀਤ ਸਿੰਘ ਬਿੱਟੂ ਆ ਜਿਹੜੇ ਉਹ ਪੰਜਾਬ ਦੇ ਕੀ ਹੁਣ ਰੁਕੇ ਹੋਏ ਫੰਡਾਂ ਨੂੰ ਰਿਲੀਜ਼ ਕਰਵਾਉਣ ਵਿੱਚ ਮਦਦ ਕਰਨਗੇ, ਕਿਉਂਕਿ ਉਹ ਸਰਕਾਰ ਦਾ ਹਿੱਸਾ ਨੇ। ਉਧਰੋਂ shrimoni akali dal ਨੇ ਵੀ ਰਵਨੀਤ ਸਿੰਘ ਬਿੱਟੂ ਦੇ ਬਾਰੇ ਆਖਿਆ ਕਿ ਕੀ ਕੀ ਆਸਾਂ ਨੇ, ਬੰਦੀ ਸਿੰਘਾਂ ਦਾ ਵੀ ਨਾਮ ਨਾਲ ਜੋੜ ਦਿੱਤਾ ਗਿਆ।
ਮੈਨੂੰ ਇਹ ਨਹੀਂ ਸਮਝ ਲੱਗੀ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਕਿਹੜੇ ਪਾਸਿਓਂ ਪੰਜਾਬ ਦਾ ਤੋਹਫਾ ਨੇ। ਤੁਸੀਂ ਇੱਕ ਦੇ ਸੈਂਟਰ ਦੇ ਮਿਨਿਸਟਰ ਬਣ ਗਏ ਹੋ, ਤੋਹਫਾ ਨਹੀਂ ਹੋ। ਤੁਸੀਂ ਕੈਬਨਿਟ ਮਿਨਿਸਟਰ ਹੁੰਦੇ ਤੇ ਅਸੀਂ ਕਹਿੰਦੇ ਕਿ ਇੱਕ ਐਕਸਟਰਾ ਤੋਹਫਾ ਮਿਲ ਗਿਆ। ਤੋਹਫਾ ਤੇ hardeep singh puri ਸਾਹਿਬ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਫੁੱਲ ਫਲੈਸ਼ ਕੈਬਨਿਟ ਮੰਤਰੀ ਸਨ। ਤੋਹਫਾ ਤੇ ਹੁਣ ਵੀਹ ਸੌ ਚੌਵੀ ਦੇ ਵਿੱਚ hardeep singh puri ਸਾਹਿਬ ਨੇ, ਕੈਬਨਿਟ ਮਿਨਿਸਟਰ ਨੇ। ਰਵਨੀਤ ਸਿੰਘ ਬਿੱਟੂ ਸਾਹਿਬ, ਵਧਾਈਆਂ ਉਹਨਾਂ ਨੂੰ ਹੋਣ ਕਿ ਇਸ ਉਮਰ ਦੇ ਵਿੱਚ ਉਹ ਮੈਂਬਰ ਮਿਨਿਸਟਰ ਬਣ ਗਏ ਨੇ, ਜਿਨ੍ਹਾਂ ਕੋਲ ਕੋਈ ਮਹਿਕਮਾ ਨਹੀਂ ਹੈਗਾ, ਪਰ ਕੇਂਦਰੀ ਰਾਜ ਮੰਤਰੀ ਬਣ ਗਏ ਨੇ। ਤੇ ਕੇਂਦਰੀ ਰਾਜ ਮੰਤਰੀ ਉਹੀ ਹੁੰਦਾ ਜਿਵੇਂ ਸੂਬਿਆਂ ਦੇ ਵਿੱਚ ਇੱਕ ਕੈਬਨਿਟ ਮੰਤਰੀ ਹੁੰਦਾ ਤੇ ਇੱਕ ਮੁੱਖ ਸੰਸਦੀ ਸਕੱਤਰ ਹੁੰਦੇ ਨੇ, ਉਹ ਸਿਰਫ ਸਿਫਾਰਿਸ਼ ਕਰ ਸਕਦੇ ਨੇ, ਆਰਡਰ ਨਹੀਂ ਲੈ ਦੇ ਸਕਦੇ ਨੇ। ਇਵੇਂ ਕੇਂਦਰੀ ਉਹਦੇ ਉੱਥੇ ਤਿੰਨ ਤਰ੍ਹਾਂ ਦੇ ਮੰਤਰੀ ਹੁੰਦੇ ਸੰਦੀਪ। ਕੈਬਨਿਟ ਮਿਨਿਸਟਰ, ਜਿਹਨੂੰ ਅਸੀਂ ਯੂਨੀਅਨ ਮਿਨਿਸਟਰ ਕਹਿੰਦੇ ਨੇ, ਯੂਨੀਅਨ ਮਿਨਿਸਟਰ ਜਿਹੜੇ ਉਹ ਕੋਲ ਫੁੱਲ ਫਲੈਸ਼ ਡਿਪਾਰਟਮੈਂਟ ਹੁੰਦਾ, ਉਹ ਆਪਣੇ ਡਿਪਾਰਟਮੈਂਟ ਦੇ ਵਿੱਚ ਕੁਝ ਵੀ ਕਰ ਸਕਦਾ। ਇੱਕ ਹੁੰਦੇ ਨੇ ਕੇਂਦਰੀ ਰਾਜ ਮੰਤਰੀ ਵਿਦ ਇੰਡੀਪੈਂਡੈਂਟ ਡਿਪਾਰਟਮੈਂਟ, ਆਜ਼ਾਦ ਮਿਨਿਸਟਰ ਹੁੰਦੇ, ਉਹਨਾਂ ਕੋਲ ਪਾਵਰ, ਉਹਨਾਂ ਨੂੰ ਮਹਿਕਮਾ ਦਿੱਤਾ ਜਾਂਦਾ ਹੈਗਾ। ਇੱਕ ਸਿਰਫ ਹੁੰਦੇ ਕੇਂਦਰੀ ਰਾਜ ਮੰਤਰੀ ਜਿਹੜੇ associate attach with the union minister, ਇਹ ਕਿਸੇ ਮਿਨਿਸਟਰ ਨਾਲ ਅਟੈਚ ਹੋ ਜਾਣਗੇ, ਇਹ ਸਿਫਾਰਿਸ਼ ਕਰ ਸਕਦੇ ਨੇ, ਆਰਡਰ ਨਹੀਂ ਕਰ ਸਕਦੇ। ਚਲੋ ਫਿਰ ਵੀ ਪੰਜਾਬ ਵਾਸਤੇ ਮਾਣ ਵਾਲੀ ਗੱਲ ਹੈ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਉਹਨਾਂ ਮਿਨਿਸਟਰ ਹੈ, ਪਰ ਤੋਹਫਾ ਨਹੀਂ ਆ। ਪਰ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ aam aadmi party ਵਾਲੇ ਤੇ shrimoni akali dal ਨੂੰ ਰਵਨੀਤ ਸਿੰਘ ਬਿੱਟੂ ਤੋਂ ਕਾਹਦੀਆਂ ਉਮੀਦਾਂ ਨੇ? ਕੀ ਰਵਨੀਤ ਸਿੰਘ ਬਿੱਟੂ ਪ੍ਰਾਈਮ ਮਿਨਿਸਟਰ ਲੱਗ ਗਏ ਨੇ ਪੰਜਾਬ ਵਾਸਤੇ, ਦੇਸ਼ ਵਾਸਤੇ? ਇਹ ਵਿਚਾਰੇ ਕੀ ਕਰ ਸਕਦੇ ਨੇ? ਹਾਂ, ਉਹਨਾਂ ਦਾ ਇੱਕ ਆਪਣਾ ਲੈਵਲ ਬਣ ਗਿਆ। ਅਗਰ ਉਹਨਾਂ ਨੇ ਵਿਚੋਲਗੀ ਦੇ ਤੌਰ ਤੇ ਕੰਮ ਕਰਨਾ ਹੋਇਆ ਰਵਨੀਤ ਸਿੰਘ ਬਿੱਟੂ ਨੇ, ਤੇ ਬਹੁਤ ਕੁਝ ਕਰ ਸਕਦੇ ਨੇ। ਲੇਕਿਨ ਜਿਵੇਂ ਉਹਨਾਂ ਦਾ ਸੁਭਾਅ ਆ, ਜਿਵੇਂ ਉਹਨਾਂ ਦੀ ਨੀਤੀ ਆ, ਜਿੰਨ ਜਿਵੇਂ ਉਹਨਾਂ ਦੀਆਂ ਨੀਤੀਆਂ ਨੇ, ਉਵੇਂ ਬਹੁਤੀ ਉਮੀਦ ਨਹੀਂ ਲੱਗਦੀ ਹੈਗੀ, ਕਿਉਂਕਿ ਉਹਨਾਂ ਨੇ ਹੁਣ ਤੱਕ ਜਿੰਨੀ ਸਿਆਸਤ ਜਾਂ ਜਿੰਨੀ ਉਹਨਾਂ ਦੀ ਬੋਲ ਬਾਣੀ ਹੈਗੀ ਨਾ, ਉਹ ਪੰਜਾਬ ਪ੍ਰਤੀ ਮੈਨੂੰ ਬੜੀ ਚੰਗੀ ਨਹੀਂ ਲੱਗੀ। ਰਵਨੀਤ ਸਿੰਘ ਬਿੱਟੂ ਫੱਬਦੀ ਨਹੀਂ, ਬੜੀ ਤਿੱਖੀ ਔਰ ਗਰਮ ਖਿਆਲੀ ਔਰ ਵੰਡ ਪਾਊ ਜੀ ਵਾਲੀ ਕਰਦੇ ਰਹੇ ਨੇ।
ਫਬਦੀ ਨਹੀਂ,
ਹੁਣ ਸਵਾਲ ਹੈ ਕਿ shrimoni akali dal ਕਹਿ ਰਹੇ ਨੇ ਬਿਕਰਮ ਸਿੰਘ ਮਜੀਠੀਆ ਹੋਣਾ ਦੀ, ਉਹਨਾਂ ਨੇ ਪਤਾ ਨਹੀਂ ਰਵਨੀਤ ਸਿੰਘ ਬਿੱਟੂ ਤੇ ਇੰਨੀ ਕਾਹਦੀ ਟੇਕ ਰੱਖ ਲਈ, ਕਾਹਦੀ ਇੰਨੀ ਆਸ ਰੱਖ ਲਈ। ਤੁਸੀਂ ਕਹਿਣਾ ਤੇ hardeep singh puri ਨੂੰ ਕਹੋ ਯਾਰ, ਉਹ ਕੈਬਨਿਟ ਮਿਨਿਸਟਰ ਨੇ, ਤੁਸੀਂ ਕਹਿਣਾ ਤੇ ਦੇਸ਼ ਦੇ ਗ੍ਰਹਿ ਮੰਤਰੀ ਕਹੋ, ਪ੍ਰਾਈਮ ਮਿਨਿਸਟਰ ਕਹੋ, ਰਵਨੀਤ ਸਿੰਘ ਬਿੱਟੂ ਵਿਚਾਰਾ ਕੀ ਕਰ ਲੂਗਾ ਜੀ? ਉਹ ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਪੰਜਾਬ ਰਾਜ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੇ ਤਹਿਤ ਇੱਥੇ ਜਿਹੜੀ ਭਰਤੀ ਹੋਣੀ ਚਾਹੀਦੀ ਜਾਂ ਮੁਲਾਜ਼ਮ ਅਧਿਕਾਰੀ, ਉਹ ਸੱਠ ਚਾਲੀ ਰੱਖਣੇ, ਸੱਠ ਪੰਜਾਬ ਦੇ, ਚਾਲੀ ਹਰਿਆਣੇ ਦੇ। ਇੱਥੇ ਸਾਰਾ ਹੁਣ ਯੂਟੀ ਕੇਡਰ ਰੱਖ ਦਿੱਤਾ ਜਾਂ ਉਹ ਪੰਜਾਬ ਰਾਜ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਬਹਾਲ ਹੋਣਾ ਚਾਹੀਦਾ। ਔਰ ਦੂਜਾ ਉਹਨਾਂ ਨੇ ਵੱਡੀ ਮੰਗ ਰੱਖਤੀ ਬਿਕਰਮ ਸਿੰਘ ਮਜੀਠੀਆ ਸਾਹਿਬ ਨੇ, ਕਹਿੰਦੇ ਕਿ ਚੰਡੀਗੜ੍ਹ ਪੰਜਾਬ ਨੂੰ ਦਵਾਵੇ। ਇਹ ਤੇ ਵਿਚਾਰਾ ਇੱਕ ਰਾਜ ਮੰਤਰੀ ਆ ਜਿਹਦੀ ਕੋਈ ਪਾਵਰ ਨਹੀਂ ਆ। ਤੁਸੀਂ ਤੇ ਸੈਂਟਰ ਦੇ ਵਿੱਚ ਵਜ਼ੀਰ ਰਹੇ ਹੋ, ਤੁਸੀਂ ਤੇ ਸੈਂਟਰ ਦੇ ਨਾਲ ਭਾਈਵਾਲ ਰਹੇ ਹੋ, ਸ਼੍ਰੀ ਅਟਲ ਬਿਹਾਰੀ ਵਾਜਪਾਈ ਤੋਂ ਲੈ ਕੇ narendra modi ਸਾਹਿਬ ਦੀ ਸਰਕਾਰ ਤੱਕ, ਤੇ ਤੁਸੀਂ ਕਿੰਨਾ ਕੀ ਚੰਡੀਗੜ੍ਹ ਦਵਾਤਾ ਜਾਂ ਚੰਡੀਗੜ੍ਹ ਦੇ ਵਿੱਚ ਕਿੰਨੇ ਕਿ ਤੁਸੀਂ ਆਪਣੇ ਅਫਸਰ, ਤੁਹਾਡੀ ਜਦੋਂ ਪੰਜਾਬ ਦੇ ਵਿੱਚ ਸਰਕਾਰ ਨੂੰ ਜਿਹੜੇ ਚੰਡੀਗੜ੍ਹ ਦੇ ਵਿੱਚ ਡੈਪੂਟੇਸ਼ਨ ਤੇ ਪੰਜਾਬ ਤੋਂ ਅਫਸਰ ਆਉਣੇ, ਤੁਸੀਂ ਭੇਜਦੇ ਨਹੀਂ ਰਹੇ ਹੈਗੇ। ਤੁਹਾਡੇ ਚੱਕਰ 'ਚ ਕਈ ਇੱਥੇ ਸੈਂਟਰ ਸਰਕਾਰ ਨੇ ਪੋਸਟਾਂ ਅਬੋਲਿਸ਼ ਕਰ ਦਿੱਤੀਆਂ ਹੈਗੀਆਂ।
ਇਸੇ ਕਰਕੇ ਸਵਾਲ ਉੱਠਦੇ ਕਿ shrimoni akali dal ਜਦੋਂ ਤਾਂ ਭਾਈਵਾਲ ਬਣਿਆ ਰਿਹਾ, ਨਾਲ ਨਾਲ ਚੱਲਦਾ ਸੀ ਸੱਤਾ ਦੇ, ਉਦੋਂ ਕੁਝ ਕੀਤਾ ਨਹੀਂ। ਜਦੋਂ ਨਾਲੋਂ ਗੱਠ ਜੋ ਟੁੱਟਦਾ, ਨੌ ਮਾਸ ਦਾ ਰਿਸ਼ਤਾ ਅੱਡ ਹੋਇਆ, ਉਦੋਂ ਸਾਰੀਆਂ ਗੱਲਾਂ ਚੇਤੇ ਆ ਗਈਆਂ।
ਇਸੇ ਕਰਕੇ ਮੈਂ ਕਹਿ ਰਿਹਾ ਕਿ ਪਹਿਲੇ ਜਿਹੜੇ akali dal ਸੀ ਨਾ, ਉਹਨਾਂ ਦਾ ਸਟੈਂਡ ਹੁੰਦਾ ਸੀ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ। ਹੁਣ ਅੱਜ ਤੁਸੀਂ ਰਵਨੀਤ ਸਿੰਘ ਬਿੱਟੂ ਤੇ ਆਸ ਕਰੀ ਜਾ ਰਹੇ ਹੋ, ਤੇ ਤੁਸੀਂ ਕਿਸ ਆਸ ਦੇ ਨਾਲ ਵਾਜਪਾਈ ਨੂੰ ਉੱਨੀ ਸੌ ਛਿਆਨਵੇਂ ਦੇ ਵਿੱਚ ਸਮਰਥਨ ਕਰ ਦਿੱਤਾ, ਕਿਸ ਆਸ ਦੇ ਵਿੱਚ narendra modi ਸਾਹਿਬ ਨੂੰ ਸਮਰਥਨ ਕਰ ਦਿੱਤਾ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ? ਉਹ ਤੇ ਤੁਹਾਡੀ ਮਜਬੂਰੀ ਸੀ ਨਾ, ਤੁਹਾਨੂੰ ਨਾਤਾ ਤੋੜਨਾ ਪਿਆ ਕਿਉਂਕਿ ਲੋਕਾਂ ਨੇ ਘਰੋਂ ਬਾਹਰ ਨਿਕਲਣਾ ਬੰਦ ਕਰਤਾ ਸੀ, ਲੋਕੀ ਕਿਸਾਨ ਘਰਾਂ ਦੇ ਵਿੱਚ ਵੜ ਗਏ ਸੀ। ਮੈਨੂੰ ਉਹੀ ਕਿ ਲੋਕੀ ਕਹਿੰਦੇ ਵੀ ਜਦੋਂ ਸੱਤਾ ਤੋਂ ਬਾਹਰ ਹੁੰਦੇ ਤੁਹਾਨੂੰ ਪੰਜਾਬ ਯਾਦ ਆਉਂਦਾ, ਪੰਥ ਯਾਦ ਆਉਂਦਾ, ਜਦੋਂ ਸੱਤਾ ਤੁਸੀਂ ਕਹਿੰਦੇ ਫਿਰ ਕੀ ਆ, ਇਹਨਾਂ ਦਾ ਤਾਂ ਕੰਮ ਹੀ ਇਹੀ ਆ, ਪੰਜਾਬ ਦਾ ਤਾਂ ਕੰਮ ਹੀ ਆ। ਹੁਣ ਦੂਜੇ ਪਾਸੇ ਕੱਲ੍ਹ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਉਹ ਕਹਿ ਰਹੇ ਸੀ ਕਿ ਸਾਡੇ ਪੈਸੇ ਰੋਕੇ ਗਏ ਨੇ, ਸੈਂਟਰ ਨੇ ਐਸਸੀ ਸਕਾਲਰਸ਼ਿਪ ਦੇ ਪੈਸੇ ਨਹੀਂ ਦਿੱਤੇ ਹੈਗੇ। ਵੀ ਐਸਸੀ ਸਕਾਲਰਸ਼ਿਪ ਦੇ ਪੈਸੇ ਇੰਨੇ ਪਿਛਲੀਆਂ ਸਰਕਾਰਾਂ ਡਿਵਰਟ ਕਰ ਗਈਆਂ, ਕਾਰਵਾਈਆਂ ਕਰ ਗਈਆਂ, ਜਿਨ੍ਹਾਂ ਨੇ ਯੂਨੀਵਰਸਿਟੀਆਂ ਨੇ ਸਭ ਤੋਂ ਪੈਸਾ ਐਸਸੀ ਸਕਾਲਰਸ਼ਿਪ ਦਾ ਖਾਧਾ, ਉਹ ਤੇ ਤੁਹਾਡੇ ਰਾਜ ਸਭਾ ਮੈਂਬਰ ਨੇ, ਕਰੋ ਉਹਨਾਂ ਦੇ ਖਿਲਾਫ ਕਾਰਵਾਈ। ਕਿਵੇਂ ਮਾਫ ਹੋਏ ਨੇ ਯੂਨੀਵਰਸਿਟੀ ਕਾਲਜਾਂ ਵਾਲੇ, ਉੱਥੇ ਤੁਸੀਂ ਚੁੱਪ ਜੇ। ਤੇ ਤੁਸੀਂ ਕਹਿੰਦੇ ਕਿ ਸੈਂਟਰ ਸੈਂਟਰ ਕੀ ਕਹਿੰਦਾ ਕਿ ਜਿਹੜਾ ਜੂਸੀ ਸਰਟੀਫਿਕੇਟ ਸਰਟੀਫਿਕੇਟ ਆ ਉਹ ਦਿੱਤਾ ਨਹੀਂ ਜਾ ਰਿਹਾ ਹੈਗਾ, ਉਹਨਾਂ ਨੇ ਫੰਡ ਰੋਕ ਲਏ, ਕਿਉਂਕਿ ਬਹੁਤ ਸਾਰੀਆਂ ਸੈਂਟਰ ਦੀਆਂ ਸਕੀਮਾਂ ਨੇ ਜਿਹੜੀਆਂ ਮੈਚਿੰਗ ਗ੍ਰਾਂਟ ਨੇ ਚੱਲਦੀਆਂ। ਸੈਂਟਰ ਕੀ ਕਹਿੰਦਾ, ਪਹਿਲਾਂ ਪਝੱਤਰ ਤੋਂ ਸ਼ੁਰੂ ਕਰਦਾ, ਪਝੱਤਰ ਪੱਚੀ, ਪੈਂਹਠ ਪੰਤਾਲੀ, ਫਿਰ ਪੰਜਾਹ ਪੰਜਾਹ, ਫਿਰ ਹੌਲੀ ਹੌਲੀ ਸੈਂਟਰ ਦਾ ਘਟਦਾ ਜਾਂਦਾ, ਸਟੇਟ ਦਾ ਵੱਧਦਾ ਜਾਂਦਾ, ਉਹ ਤਾਂ ਹੈ ਨਹੀਂ। ਹੁਣ ਫਿਰ ਸੀਐਮ ਸਾਹਿਬ ਵੀ ਕਹਿ ਰਹੇ ਕਿ ਰੂਰਲ ਡਿਵੈਲਪਮੈਂਟ ਫੰਡ ਸਾਡਾ ਰੁਕਿਆ ਗਾ। ਮੈਨੂੰ ਸਮਝ ਲੱਗੀ ਕਿ ਰਵਨੀਤ ਸਿੰਘ ਬਿੱਟੂ ਤੋਂ ਕਾਹਦੀਆਂ ਆਸਾਂ shrimoni akali dal ਵੀ ਤੇ aam aadmi party ਵਾਲੇ ਵੀ ਜਗਾ ਕੇ ਬੈਠ ਗਏ ਨੇ।
ਔਰ ਰਵਨੀਤ ਸਿੰਘ ਬਿੱਟੂ ਮੈਨੂੰ ਲੱਗਦਾ ਕਿ ਚਲੋ ਆਸ ਕਰਨੀ ਬਣਦੀ, ਕਿਉਂਕਿ ਉਹ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਅਸੀਂ ਵੇਖ ਲਾਂਗੇ, ਫਿਰ ਨਾ ਕੋਈ ਜਦੋਂ ਐਨ ਐਸ ਏ ਜਦੋਂ ਲੱਗਾ ਤੇ ਤੁਹਾਨੂੰ ਅਸੀਂ ਫਿਰ ਚੇਤੇ ਕਰਾ ਦਾਂਗੇ। ਮੈਨੂੰ ਲੱਗਦਾ ਕਿ ਜਿਹੜੇ ਬਿੱਟੂ ਸਾਹਿਬ ਤੇ ਆਸ ਜੇ ਕੀਤੀ ਆ shrimoni akali dal ਨੇ ਜਾਂ ਪੰਜਾਬ ਸਰਕਾਰ ਨੇ, ਚਾਹੇ ਉਹ ਐਫ ਐਮ ਸਾਹਿਬ ਨੇ ਕੀਤੀ ਆ, ਹਰਪਾਲ ਸਿੰਘ ਚੀਮਾ ਨੇ ਜਾਂ ਸੀ ਐਮ ਸਾਹਿਬ bhagwant mann ਕੀ, ਚਲੋ ਆਸ ਤੇ ਕਰਨੀ ਹੈ, ਪਰ ਬਿੱਟੂ ਸਾਹਿਬ ਦਾ ਕੱਦ ਐਡਾ ਵੀ ਨਹੀਂ ਵੱਡਾ ਹੋਇਆ ਕਿ ਉਹ ਸੈਂਟਰ ਤੇ ਜਾ ਕੇ ਵਿਚੋਲਗੀ ਕਰੇ। ਲੇਕਿਨ ਅਗਰ ਬੀਜੇਪੀ ਦਾ ਉਹਨਾਂ ਨੇ ਏਜੰਡਾ ਸੈੱਟ ਕਰਕੇ ਰੱਖਣਾ ਹੈਗਾ ਫਿਰ ਕੁਝ ਹੋਰ ਲੈਦਾ ਹੈਗਾ। ਪਰ ਸਵਾਲ ਇਹ ਕਿ ਅਗਰ ਬਿੱਟੂ ਸਾਹਿਬ ਨੂੰ ਇਹ ਮੌਕਾ ਮਿਲਿਆ, ਜੇ amit shah ਸਾਹਿਬ ਨੇ ਯਾਰੀ ਪੁਗਾਈ ਆ, ਇਹ ਜਿਹੜੀ ਯਾਰੀ ਆ ਨਾ ਉਹ ਪੰਜਾਬ ਦੇ ਨਾਲ ਲੱਗਣੀ ਚਾਹੀਦੀ ਆ ਬਿੱਟੂ ਸਾਹਿਬ ਦੀ। ਜਿਵੇਂ ਤੁਸੀਂ ਹਿੰਦੂ ਔਰ ਸਿੱਖ ਨੂੰ ਲੈ ਕੇ ਚੱਲਦੇ ਹੋ ਨਾ ਬਿੱਟੂ ਸਾਹਿਬ, ਮੈਨੂੰ ਇਸ ਕਰਕੇ ਆਸ ਨਹੀਂ ਹੈਗੀ। ਔਰ ਜੇ ਤੁਸੀਂ ਪੰਜਾਬ ਨੂੰ ਲੈ ਕੇ ਚੱਲਿਓ, ਪੰਜਾਬੀ ਨੂੰ ਲੈ ਕੇ ਚੱਲਿਓ, ਪੰਜਾਬੀਅਤ ਨੂੰ ਲੈ ਕੇ ਚੱਲੇ ਹੋ ਨਾ, ਤੇ ਫਿਰ ਪੰਜਾਬ ਕਹੂਗਾ ਵਾਕਈ ਸਾਨੂੰ ਇੱਕ ਸੈਂਟਰ ਲੈਵਲ ਤੇ ਰਵਨੀਤ ਸਿੰਘ ਬਿੱਟੂ ਵਰਗਾ ਹੀ ਇੱਕ ਸਾਨੂੰ ਹਸਤੀ ਮਿਲ ਗਈ ਆ, ਜਿਹੜੇ ਤੁਹਾਡੇ ਸਾਰੇ ਪਿਛਲੇ ਕੀਤੇ ਮਾਫ ਕਰ ਸਕਦੀ ਹੈ ਪੰਜਾਬ ਦੀ ਜਨਤਾ, ਜੇ ਤੁਸੀਂ ਪੰਜਾਬ ਦਾ ਪੁੱਤ ਬਣ ਕੇ ਕੰਮ ਕੀਤਾ ਹੈਗਾ। ਇਸ ਸਮੇਂ ਲੋੜ ਆ ਪੰਜਾਬ ਦੇ ਪੁੱਤ ਬਣ ਕੇ ਲੋੜ ਆ, ਬੀਜੇਪੀ ਦਾ ਪੁੱਤ ਬਣ ਕੇ ਬਣਨ ਦੀ ਲੋੜ ਨਹੀਂ ਆ। ਪੰਜਾਬ ਦਾ ਪੁੱਤ ਬਣ ਕੇ ਅਗਰ ਤੁਸੀਂ ਕੰਮ ਕੀਤਾ, ਜਿਹੜੀ ਤੁਹਾਡੀ ਮਨਸ਼ਾ, ਜਿਹੜੀ ਤੁਹਾਡੀ ਹੈ ਕਿ ਮੇਰਾ ਟਾਰਗੇਟ ਕੀ ਆ, ਜਿਵੇਂ ਉਹਨਾਂ ਦੀ ਮਾਤਾ ਸ਼੍ਰੀ ਨੇ ਕਹਿ ਦਿੱਤਾ ਕਿ ਰਵਨੀਤ ਸਿੰਘ ਬਿੱਟੂ ਵੀ ਕਹਿੰਦੇ ਕਿ ਮੈਂ ਦਾਦੇ ਵਾਂਗੂ ਸੀਐਮ ਬਣਨਾ ਵਾਂ। ਜੇ ਤੁਸੀਂ ਦਾਦੇ ਵਾਂਗੂ ਸੀਐਮ ਬਣਨਾ ਵਾ ਤੇ ਤੁਹਾਨੂੰ ਪੰਜਾਬ ਦਾ ਪੁੱਤ ਬਣਨਾ ਪਊਗਾ, ਕਿਸੇ ਇੱਕ ਫਿਰਕੇ ਨੂੰ ਲੈ ਕੇ ਟਾਰਗੇਟ ਨਹੀਂ ਕਰਨਾ ਪਊਗਾ, ਪੰਜਾਬੀਅਤ ਨੂੰ ਲੈ ਕੇ ਚੱਲਣਾ ਪਊਗਾ, ਤੇ ਫਿਰ ਕੋਈ ਤੁਹਾਨੂੰ ਰੋਕ ਨਹੀਂ ਸਕਦਾ। ਪਰ ਜਿਹੜੇ ਤੁਹਾਡੇ ਪੰਜਾਬ ਨੂੰ ਲੈ ਕੇ, ਸਿੱਖ ਕੌਮ ਨੂੰ ਲੈ ਕੇ ਜਿਹੜੇ ਲੀਡਰ ਆ ਜ਼ਹਿਰ ਘੋਲਦੇ ਹੈਗੇ ਨੇ, ਘੱਟੋ ਘੱਟ ਉਹਨੂੰ ਕਹੋਗੇ ਸੱਪ ਨਾ ਬਣੋ, ਸਪੋਲੀਏ ਨਾ ਬਣੋ। ਭਾਰਤੀ ਹੋਣ ਦੇ ਨਾਤੇ ਪੰਜਾਬ ਵੀ ਭਾਰਤ ਦਾ ਇੱਕ ਸੂਬਾ ਜਿਹੜਾ ਸਭ ਤੋਂ ਪਹਿਲਾਂ ਹਮਲਾਵਰ ਆਉਂਦਾ ਤੇ ਆਪਣੇ ਮੱਥੇ ਤੇ ਛਾਤੀ ਤੇ ਗੋਲੀ ਖਾਣ ਵਾਲਾ ਪੰਜਾਬੀ ਹੁੰਦਾ। ਉਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਜਿਹੜਾ ਤੁਹਾਨੂੰ ਕਰਨਾ ਚਾਹੀਦਾ। ਔਰ ਜੇ ਪੰਜਾਬ ਦੇ ਲੋਕਾਂ ਨੇ ਉਮੀਦ ਕੀਤੀ ਆ, ਜੇ shrimoni akali dal ਨੇ ਉਮੀਦ ਕੀਤੀ ਆ ਜਾਂ aam aadmi party ਨੇ ਉਮੀਦ ਕੀਤੀ ਆ, ਉਹਦੀਆਂ ਉਮੀਦਾਂ ਤੇ ਖਰਾ ਉਤਰੋਗੇ ਤੁਸੀਂ ਤੇ ਲਾਜ਼ਮੀ ਤੌਰ ਤੇ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਹੀ ਫਾਇਦਾ ਹੋਏਗਾ। ਲੇਕਿਨ ਫਿਰ ਤੁਹਾਨੂੰ ਬਣਨਾ ਪਏਗਾ ਪੰਜਾਬ ਦਾ ਪੁੱਤ, ਪੰਜਾਬ ਦਾ ਪੁੱਤ ਬਣ ਕੇ, ਕਿਉਂਕਿ ਬੀਜੇਪੀ ਦੇ ਜਿੰਨੇ ਵੀ ਲੀਡਰ ਰਹੇ ਨਾ ਹੁਣ ਤੱਕ, ਉਹਨਾਂ ਨੇ ਕਦੀ ਪੰਜਾਬੀ ਪੁੱਤ ਹੋਣ ਦਾ ਫਰਜ਼ ਨਹੀਂ ਨਿਭਾਇਆ। ਉਹਨਾਂ ਨੇ ਸੈਂਟਰ ਦੀਆਂ ਪਾਲਿਸੀਆਂ ਅਡਾਪਟ ਕੀਤੀਆਂ ਨੇ, ਕਦੀ ਪੰਜਾਬੀ ਹੋਣ ਦੀ ਗੱਲ ਨਹੀਂ ਕੀਤੀ ਹੈਗੀ। ਨਾ hardeep singh puri, ਮੈਨੂੰ ਲੱਗਦਾ ਉਹ ਦੂਜੀ ਵਾਰ ਮਿਨਿਸਟਰ ਬਣ ਗਏ ਨੇ, ਕਦੀ ਉਹਨਾਂ ਨੇ ਪੰਜਾਬੀ ਪੁੱਤ ਬਣਨ ਦਾ ਕੋਈ ਫਰਜ਼ ਨਿਭਾਇਆ ਹੋਵੇ। ਰਵਨੀਤ ਸਿੰਘ ਬਿੱਟੂ ਤੇ ਆਪਾਂ ਮੰਨ ਕੇ ਚੱਲਦੇ, ਮੈਨੂੰ ਇਹ ਆਸ ਕਰ ਸਕਦੇ ਹੈਗੇ ਕਿ ਜੇ ਤੁਸੀਂ ਪੰਜਾਬੀ ਪੁੱਤ ਬਣੋਗੇ ਤੇ ਫਿਰ ਹੀ ਪੰਜਾਬੀਆਂ ਦੇ ਦਿਲ ਜਿੱਤ ਸਕਦੇ। ਫਿਰ ਹੋ ਸਕਦਾ ਤੁਹਾਡਾ ਜਿਹੜਾ ਸੁਪਨਾ ਵਾ, ਜਿਹੜੀ ਮਾਤਾ ਜੀ ਨੇ ਕਿਹਾ ਹੈਗਾ ਕਿ ਉਹ ਆਪਣੇ ਦਾਦਾ ਵਾਂਗੂ ਸੀਐਮ ਬਣਨਾ ਚਾਹੁੰਦੇ ਹਨ, ਫਿਰ ਭਾਵੇਂ ਤੁਹਾਡਾ ਉਹ ਜਿਹੜਾ ਸੁਪਨਾ ਉਹ ਵੀ ਪੂਰਾ ਹੋ ਜਾਵੇ।